ਤ੍ਰਿਭੁਵਨ ਮਹੀ ਸੁਰ ਅਨਸੁਰ, ਨਰ ਅਸੁਰ ਅਨਸੁਰ, ਵੇਦ ਬੇਦ ਨੇਤ ਨੇਤ ਬੰਤਰਨ ਕਹਿਤ, ਤਵ ਸਰਬ ਨਾਮ ਕਥੈ ਕਵਨ ਕਰਮ ਨਾ ਵਰਨਤ ਸੁਮਤ। ਧਨਾਸਰੀ ਮਹੱਲਾ ਪੰਜਵਾਂ। ਜਾਂ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹ। ਜਨ ਕੇ ਧੁਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣੇ ਹੀ ਆਪ ਜੀ ਨੇ ਬਹੁਤ ਹੀ ਮਿੱਠੀ ਪਿਆਰੀ ਰਸਨਾ ਦੇ ਨਾਲ ਪਿਆਰ ਭਰੀ ਸਤਿਗੁਰੂ ਦੀ ਬਾਣੀ ਸਰਵਣ ਕੀਤੀ ਹੈ। ਆਓ ਜੋ ਆਪਾਂ ਮੁੱਖ ਵਾਕ ਦੀ ਕਥਾ ਦੇ ਨਾਲ ਜੁੜਨਾ ਕਰੀਏ। ਵਿਚਾਰ ਨਾਲ ਜੁੜਨ ਤੋਂ ਪਹਿਲਾਂ ਸਿਮਰਨ ਨਾਲ ਜੁੜੋ ਤੇ ਉਚਾਰਨ ਕਰੋ। ਵਾਹਿਗੁਰੂ ਵਾਹਿਗੁਰੂ। ਇਹ ਸ੍ਰੀ ਮੁਖਵਾਕ ਧਨਾਸਰੀ ਰਾਗ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 779 ਅਤੇ 80 ਦੇ ਉੱਤੇ ਪ੍ਰਕਾਸ਼ਿਤ ਹੈ। ਇਸ ਸ਼ਬਦ ਦਾ ਮੁੱਖ ਭਾਵ ਰਹਾਉ ਦੀ ਪੰਕਤੀ ਵਿੱਚ ਹੈ।
ਕਿ ਸਾਡਾ ਸਾਰਿਆਂ ਦਾ ਪ੍ਰਯੋਜਨ ਕੀ ਹੈ, ਮਕਸਦ ਕੀ ਹੈ ਸੰਸਾਰ 'ਚ ਆਉਣ ਦਾ? ਕਿਉਂਕਿ ਅਸੀਂ ਸੰਸਾਰ 'ਤੇ ਆਏ ਹਾਂ, ਸਾਡਾ ਆਉਣ ਦਾ ਕੋਈ ਮਕਸਦ ਹੈ। ਇਹ ਨਹੀਂ ਵੀ ਅਸੀਂ ਖਾ ਪੀ ਲਿਆ, ਹੱਸ ਖੇਡ ਲਿਆ ਤੇ ਸੰਸਾਰ ਤੋਂ ਚਲੇ ਗਏ। ਨਹੀਂ, ਕੋਈ ਮਕਸਦ ਹੈ। ਮਕਸਦ ਕੀ ਹੈ? ਪਰਮਾਤਮਾ ਨੇ ਇੱਕ ਬਹੁਤ ਵੱਡੀ ਬੁਝਾਰਤ ਪਾਈ ਹੈ ਵੀ ਤੁਸੀਂ ਇਸ ਸੰਸਾਰ ਦੇ ਅੰਦਰ ਜਾਓ, ਆਨੰਦ ਮਾਣੋ ਤੇ ਆਨੰਦ ਮਾਣ ਕੇ ਮੇਰੇ ਕੋਲ ਆ ਜਾਓ। ਪਰ ਅਸੀਂ ਸੰਸਾਰ 'ਚ ਜਦੋਂ ਦੇ ਆਏ ਹਾਂ, ਦੁਖੀ ਹੋ ਰਹੇ ਹਾਂ, ਰੋ ਰਹੇ ਹਾਂ, ਸਾਰਾ ਸੰਸਾਰ ਰੋ ਰਿਹਾ। ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਦੁਖੀ ਹੈ। ਕੋਈ ਵੀ ਆਦਮੀ ਤੁਹਾਨੂੰ ਸੰਸਾਰ 'ਚ ਨਹੀਂ ਦਿਸੇਗਾ ਜਿਹੜਾ ਸੁਖੀ ਹੋਵੇ, ਜਿਹੜਾ ਕਹਿ ਦੇ ਵੀ ਮੈਂ ਜ਼ਿੰਦਗੀ 'ਚ ਖੁਸ਼ ਹਾਂ। ਹਾਂ, ਕਈ ਬੰਦੇ ਕਹਿ ਦਿੰਦੇ ਆ, ਜਦੋਂ ਆਪਾਂ ਕਹਿੰਦੇ ਠੀਕ ਹੈ, ਕਹਿੰਦਾ ਠੀਕ ਆ, ਪਰ ਹੋ ਸਕਦਾ ਉਹ ਬੰਦਾ ਰੋ ਕੇ ਆਇਆ ਹੋਵੇ, ਹੋ ਸਕਦਾ ਉਹ ਬੰਦਾ ਆਪਣੇ ਦੁੱਖਾਂ ਨੂੰ ਛੁਪਾ ਰਿਹਾ, ਕਿਉਂਕਿ ਸੰਸਾਰ 'ਚ ਦੁਖੀ ਕੋਈ ਨਹੀਂ, ਸੁਖੀ ਹੈ ਹੀ ਨਹੀਂ ਕੋਈ। ਸੁਖੀ ਇੱਕੋ ਹੀ ਹੈ ਬੰਦਾ। ਕੌਣ? ਸਾਧੂ। ਕਿਹੜਾ ਸਾਧੂ? ਜਿਹੜਾ ਪਰਮਾਤਮਾ ਦੇ ਵਿੱਚ ਲੀਨ ਹੋ ਗਿਆ, ਉਹਦੇ ਨਾਲ ਰਲ ਗਿਆ, ਉਹਨੂੰ ਉਸਨੇ ਪਛਾਣ ਲਿਆ, ਉਹ ਸੁਖੀ ਹੋ ਗਿਆ। ਜਿਹੜੇ ਉਹਨੂੰ ਪਛਾਣ ਨਹੀਂ ਸਕੇ, ਉਹਦੇ ਤੋਂ ਵਿਛੜੇ ਹੈ, ਮਾਇਆ ਰੋਂਦੇ ਰੋਂਦੇ ਮਰ ਜਾਣ। ਉਹ ਤਾਂ ਜਦੋਂ ਤੋਂ ਜਨਮ ਲਿਆ ਰੋਣਾ ਸ਼ੁਰੂ ਹੋਇਆ, ਸਾਰੀ ਉਮਰ ਰੋਂਦੇ ਹੀ ਰਹੇ। ਸੋ ਆਓ ਆਪਾਂ ਵੀ ਉਸ ਪਰਮਾਤਮਾ ਨਾਲ ਮਿਲੀਏ, ਮਿਲ ਕੇ ਤੇ ਆਪਣੇ ਰੋਣੇ ਦੂਰ ਕਰ ਦਈਏ, ਦੁੱਖ ਦੂਰ ਕਰਕੇ ਤੇ ਆਪਾਂ ਵੀ ਜੋ ਰੋਜ਼ ਪੜ੍ਹਦੇ ਹਾਂ ਨਾ, ਆਨੰਦ ਭਇਆ ਮੇਰੀ ਮਾਈ, ਹੇ ਮਾਂ ਮੈਨੂੰ ਅੱਜ ਆਨੰਦ ਮਿਲ ਗਿਆ, ਮੈਂ ਅੱਜ ਬੜਾ ਖੁਸ਼ ਹਾਂ, ਪ੍ਰਸੰਨ ਹਾਂ। ਇਸ ਪੜ੍ਹਨ ਜੋਗਾ ਨਾ ਰਹਿ ਜੇ ਆਨੰਦ ਸਾਹਿਬ। ਆਪਣੀ ਜ਼ਿੰਦਗੀ 'ਚ ਆਨੰਦ ਦੇਖ ਲਈਏ, ਕਿਵੇਂ ਦਿਸੇਗਾ? ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾ ਰਹੇ, ਆ ਠਾਕੁਰ ਗਾਈਐ ਆਤਮਾ ਰੰਗ ਠਾਕੁਰ, ਠਾਕੁਰ ਦਾ ਭਾਵ ਪਰਮਾਤਮਾ। ਉਸ ਪਰਮਾਤਮਾ ਨੂੰ ਆਪਾਂ ਗਾਉਣਾ ਹੈ, ਉਸ ਨੂੰ ਯਾਦ ਕਰਨਾ ਹੈ। ਯਾਦ ਤਾਂ ਆਪਾਂ ਕਰ ਰਹੇ ਹਾਂ। ਹੁਣ ਆਪਾਂ ਕਹਾਂਗੇ ਅਸੀਂ ਤਾਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਰੋਜ਼ ਹੀ ਕੀਰਤਨ ਸੁਣਦੇ ਹਾਂ, ਰੋਜ਼ ਹੀ ਵਾਹਿਗੁਰੂ ਵਾਹਿਗੁਰੂ ਕਹਿੰਦੇ ਹਾਂ, ਪਰ ਸਾਨੂੰ ਤਾਂ ਮਿਲਿਆ ਨਹੀਂ, ਸਾਨੂੰ ਤਾਂ ਆਨੰਦ ਨਹੀਂ ਮਿਲਿਆ। ਤੋ ਗੁਰੂ ਪਾਤਸ਼ਾਹ ਕਹਿੰਦੇ ਨੇ ਭਾਈ ਤੁਸੀਂ ਗਾ ਤਾਂ ਰਹੇ ਹੋ, ਪਰ ਗਾਉਣਾ ਕਿਵੇਂ ਇਹ ਸਮਝੋ। ਠਾਕੁਰ ਗਾਈਐ ਆਤਮ ਰੰਗ। ਆਤਮ, ਆਤਮ ਦਾ ਭਾਵ ਮਨ, ਮਨ ਦਾ ਭਾਵ ਸਾਡਾ ਦਿਲ, ਰੰਗ ਦਾ ਭਾਵ ਪਿਆਰ। ਭਾਈ ਪਰਮਾਤਮਾ ਦਾ ਜਿਹੜਾ ਗੁਰਬਾਣੀ ਹੈ, ਜੋ ਉਹਦੀ ਸਿਫਤ ਹੈ, ਵਾਹਿਗੁਰੂ ਹੈ, ਉਹ ਦਿਲ ਦੇ ਪਿਆਰ ਨਾਲ ਗਾਉਣਾ ਕਰੋ। ਅਸੀਂ ਗਾ ਜ਼ਰੂਰ ਰਹੇ ਹਾਂ, ਪਰ ਸਾਡਾ ਮਨ ਦੇ ਨਾਲ ਅਸੀਂ ਨਹੀਂ ਗਾ ਰਹੇ, ਅਸੀਂ ਦਿਲ ਦੇ ਪਿਆਰ ਨਾਲ ਨਹੀਂ ਗਾ ਰਹੇ। ਹੁਣ ਦਿਲ ਦਾ ਪਿਆਰ ਕਿਵੇਂ ਹੋਏਗਾ, ਮਨ ਦਾ ਪਿਆਰ ਕਿਵੇਂ ਹੋਏਗਾ? ਸ਼ਰਨੀ ਪਾਵਣ, ਦਿਲ ਦੇ ਪਿਆਰ ਵਾਸਤੇ ਸਾਨੂੰ ਆਪਣੇ ਮਨ ਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ, ਉਹਦੀ ਯਾਦ ਦੇ ਵਿੱਚ ਟਿਕਾਉਣਾ ਪਏਗਾ। ਕਿਉਂਕਿ ਅਸੀਂ ਸਿਮਰਦੇ ਹਾਂ, ਮੂੰਹ ਚੋਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਹਾਂ, ਮਨ ਸਾਡਾ ਬਾਹਰ ਦੌੜੀ ਜਾਂਦਾ। ਗੁਰਬਾਣੀ ਪੜ੍ਹ ਰਹੇ ਹਾਂ, ਪਰ ਮਨ ਨਹੀਂ ਪੜ੍ਹਦਾ, ਮਨ ਬਾਹਰ ਭੱਜਿਆ ਫਿਰਦਾ। ਮਨ ਆਪਣੀ ਰਚਨਾ ਉਹ ਅੰਦਰ ਸੋਚੀ ਜਾਂਦਾ ਹੋਰ ਹੀ ਕੁਛ। ਆ ਪਾਠ ਕਰਦੇ ਹਾਂ ਆਪਾਂ, ਨਿਤਨੇਮ ਕਰਦੇ ਹਾਂ, ਮੂੰਹ ਦੇ ਨਾਲ ਜ਼ਰੂਰ ਪੜ੍ਹ ਰਹੇ ਹਾਂ, ਅੱਖਾਂ ਨਾਲ ਦੇਖ ਰਹੇ ਹਾਂ, ਪਰ ਕੀ ਸਾਡਾ ਮਨ ਵੀ ਪੜ੍ਹ ਰਿਹਾ ਹੈ? ਕਦੇ ਨਹੀਂ। ਜਿੰਨਾ ਚਿਰ ਸਾਡਾ ਮਨ ਟਿਕੇਗਾ ਨਹੀਂ, ਓਨਾ ਚਿਰ ਪਰਮਾਤਮਾ ਪ੍ਰਤੀ ਸਾਡਾ ਪਿਆਰ ਪੈਦਾ ਨਹੀਂ ਹੋਏਗਾ। ਆਪਣੇ ਮਨ ਦੀਆਂ ਵਾਸ਼ਨਾਵਾਂ ਨੂੰ ਰੋਕੋ, ਇਹਨੂੰ ਟਿਕਾਓ।
ਸ਼ਰਨੀ ਪਾਵਨ ਨਾਮ ਧਿਆਵਨ। ਪਰਮਾਤਮਾ ਦੀ ਯਾਦ ਵਿੱਚ ਟਿਕਾ ਕੇ ਫਿਰ ਨਾਮ ਜਪੋ। ਤੇ ਜਦੋਂ ਮਨ ਨਾਮ ਜਪੋਗੇ ਨਾ, ਸਹਿਜ, ਜਿਹੜਾ ਸਾਡਾ ਮਨ ਕਿਉਂ ਦੌੜ ਰਿਹਾ, ਇਹ ਡੋਲ ਰਿਹਾ ਹੈ। ਭਾਵ ਇਹਨੂੰ ਵਿਸ਼ਵਾਸ ਨਹੀਂ, ਭਰੋਸਾ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ ਕੀ ਹੋਏਗਾ? ਜਦੋਂ ਉਹਨੂੰ ਟਿਕਾਉਣਾ ਸ਼ੁਰੂ ਕਰਾਂਗੇ, ਫਿਰ ਸਾਡਾ ਮਨ ਇੱਕ ਦਿਨ ਟਿਕ ਜਾਏਗਾ। ਤੇ ਜਿੱਦਣ ਟਿਕ ਗਿਆ, ਸਹਿਜ ਸਮਾਵਣ ਸੰਗ, ਇਹ ਫਿਰ ਉਸ ਪਰਮਾਤਮਾ ਦੇ ਨਾਲ ਸਮਾ ਜਾਏ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਨੀ ਸੰਗ ਪਾਨੀ। ਜਿਵੇਂ ਅਸੀਂ ਗਲਾਸ ਪਾਣੀ ਦਾ ਲਿਆ, ਉਸ ਪਾਣੀ ਨੂੰ ਅਸੀਂ ਚੁੱਕਿਆ ਤੇ ਚੁੱਕ ਕੇ ਵੱਡੇ ਪਾਣੀ ਦੇ ਵਿੱਚ ਪਾ ਦਿੱਤਾ। ਹੁਣ ਗਲਾਸ ਵਾਲਾ ਪਾਣੀ ਜਿਹੜਾ ਸੀ ਉਸ ਪਾਣੀ ਦੇ ਵਿੱਚ ਮਿਲ ਗਿਆ। ਉਸੇ ਤਰ੍ਹਾਂ ਜਦੋਂ ਹਵਾ ਆਈ ਤੇ ਪਾਣੀ ਦੇ ਵਿੱਚ ਲਹਿਰਾਂ ਆ ਗਈਆਂ, ਪਰ ਹਵਾ ਚਲੀ ਗਈ, ਨਾਲ ਦੀ ਨਾਲ ਉਹ ਲਹਿਰਾਂ ਵਾਲਾ ਜਿਹੜਾ ਪਾਣੀ ਸੀ ਉਹ ਵੀ ਪਾਣੀ ਬਣ ਗਿਆ। ਹੁਣ ਉਹ ਲਹਿਰਾਂ ਨਹੀਂ, ਹੁਣ ਉਹ ਪਾਣੀ ਹੈ। ਕਿਉਂ ਪਾਣੀ ਬਣਿਆ? ਲਹਿਰਾਂ ਖਤਮ ਹੋਈਆਂ। ਲਹਿਰਾਂ ਕਿਉਂ ਖਤਮ ਹੋਈਆਂ? ਉਸ ਪਾਣੀ ਦੇ ਵਿੱਚ ਜਿਹੜੀ ਹਵਾ ਸੀ ਉਹ ਹਵਾ ਖਤਮ ਹੋ ਗਈ। ਅਸੀਂ ਪਰਮਾਤਮਾ ਨਾਲ ਕਿਉਂ ਨਹੀਂ ਮਿਲੇ? ਸਾਡੇ ਮਨ ਅੰਦਰ ਹਵਾ ਹੈ। ਹਵਾ ਕਿਹੜੀ ਹੈ? ਮੈਂ, ਹਉਮੈ। ਇਹ ਹਉਮੈ ਦੀ ਹਵਾ ਜਿੱਦਣ ਖਤਮ ਹੋ ਗਈ, ਉਸੇ ਦਿਨ ਅਸੀਂ ਪਰਮਾਤਮਾ ਦੇ ਵਿੱਚ ਮਿਲ ਜਾਵਾਂਗੇ। ਰੱਬ ਦੂਰ ਨਹੀਂ ਹੈ। ਰੱਬ ਬੰਦਿਆ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਹੇ ਬੰਦਿਆ, ਰੱਬ ਤੇਰੇ ਨਾਲ ਕੋਈ ਵੱਖਰਾ ਥੋੜ੍ਹਾ ਹੈ, ਬਸ ਤੇਰੇ ਵੇਖਣ ਵਾਲੀ ਅੱਖ ਹੀ ਨਹੀਂ ਬਣੀ। ਜਿੱਦਣ ਅੱਖ ਬਣ ਗਈ ਨਾ, ਉਦਣ ਯਤਰ ਤਤਰ ਦਿਸ਼ਾ ਵਿਸਾ ਹੋਈ ਫੈਲਿਓ ਅਨੁਰਾਗ। ਤੁਹਾਨੂੰ ਜਰਰੇ ਜਰਰੇ ਦੇ ਵਿੱਚ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਸੰਤਾਂ ਨੇ ਕਹਿ ਦਿੱਤਾ, ਪਿਆਰਿਓ, ਰੱਬ ਤਾਂ ਜਰਰੇ ਜਰਰੇ ਦੇ ਵਿੱਚ ਵਸ ਰਿਹਾ ਹੈ।
ਕਿਉਂਕਿ ਉਹਨਾਂ ਦੇ ਵਿੱਚੋਂ ਹਵਾ ਨਿਕਲ ਗਈ। ਜਿਵੇਂ ਪਾਣੀ ਚੋਂ ਹਵਾ ਨਿਕਲੀ, ਲਹਿਰਾਂ ਖਤਮ ਹੋ ਗਈਆਂ, ਸਾਡੇ ਵਿੱਚੋਂ ਹਵਾ ਖਤਮ ਹੋਈ, ਹਉਮੈ ਖਤਮ ਹੋ ਗਈ, ਰੱਬ ਵਿੱਚ ਮਿਲ ਗਏ। ਤੇ ਗੁਰੂ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਹਨ ਕਿ ਹੇ ਪਿਆਰਿਓ, ਇਹ ਕਿਵੇਂ ਹੋਵੇ? ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਹਰ ਇੱਕ ਬੰਦਾ ਕੋਈ ਨਾ ਕੋਈ ਸੂਰਮਗਤਾਈ ਕਰਨਾ ਹੀ ਚਾਹੁੰਦਾ, ਬੰਦਾ ਸ਼ੇਰ ਬਣਨਾ ਚਾਹੁੰਦਾ ਹੈ, ਬੰਦਾ ਸਾਰਿਆਂ ਦੇ ਉੱਤੇ ਜਿੱਤ ਪ੍ਰਾਪਤ ਕਰਨਾ ਚਾਹੁੰਦਾ ਵੀ ਲੋਕ ਦੇਖਣ ਤੇ ਕਹਿਣ ਵੀ ਆਹੀ ਬੰਦਾ ਹੈ। ਇਹੀ ਕਾਰਨ ਬੰਦਾ ਸਾਰੀ ਉਮਰ ਕੋਸ਼ਿਸ਼ ਕਰਦਾ ਰਹਿੰਦਾ ਹੈ, ਸਾਰੀ ਦੁਨੀਆ ਦੇ ਨਿਗਾਹ ਥੱਲੇ ਤਾਂ ਕੀ ਆਉਣਾ ਹੈ, ਇਹ ਤਾਂ ਆਪਣੇ ਪਰਿਵਾਰ ਦੀ ਨਿਗਾਹ ਵਿੱਚ ਵੀ ਨਹੀਂ ਆਉਂਦਾ ਵੀ ਹੈ ਕਿ ਨਹੀਂ ਹੈ। ਪਰਿਵਾਰ ਛੱਡੋ, ਬੰਦਾ ਆਪਣੇ ਆਪ ਹੀ ਮਰਿਆ ਰਹਿੰਦਾ ਹੈ। ਸੂਰਮਾ ਬਣਨਾ ਚਾਹੁੰਦਾ ਹੈ, ਬਹਾਦਰ ਬਣਨਾ ਚਾਹੁੰਦਾ ਹੈ, ਸ਼ੇਰ ਬਣਨਾ ਚਾਹੁੰਦਾ ਹੈ, ਪਰ ਬਣਿਆ ਗਿੱਦੜ ਰਹਿੰਦਾ ਹੈ। ਕਿਉਂ? ਕਿਉਂਕਿ ਗੁਰੂ ਪਾਤਸ਼ਾਹ ਕਹਿੰਦੇ ਨੇ ਸ਼ੇਰ ਕਿੱਦਣ ਬਣੋਗੇ, ਬਹਾਦਰ ਕਿੱਦਣ ਬਣੋਗੇ, ਇਹ ਰਾਜੇ ਕਦੋਂ ਬਣੋਗੇ, ਸੋਹਣਾ ਜੀਵਨ ਤੁਹਾਡਾ ਕਦੋਂ ਬਣੇਗਾ, ਕਦੋਂ ਤੁਸੀਂ ਦੁਨੀਆ ਦੇ ਵਿੱਚ ਇੱਕ ਚਾਨਣ ਮਨਾਰਾ, ਇੱਕ ਸਟਾਰ ਬਣੋਗੇ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਿਨ੍ਹਾਂ ਨੂੰ ਇਸ ਸੰਸਾਰ ਦੇ ਅੰਦਰ ਜਿਉਂਦਿਆਂ ਪਰਮਾਤਮਾ ਨਾਲ ਪਿਆਰ ਪੈ ਗਿਆ, ਮਾਇਆ ਨਾਲ ਜਿਨ੍ਹਾਂ ਦਾ ਪਿਆਰ ਪਿਆ, ਉਹ ਸੰਸਾਰ ਤੋਂ ਟੁੱਟ ਜਾਂਦੇ ਨੇ। ਉਹ ਤਾਂ ਪਰਿਵਾਰ ਤੋਂ ਵੀ ਟੁੱਟ ਜਾਂਦੇ ਆ, ਉਹ ਆਪਣੇ ਆਪ ਤੋਂ ਵੀ ਟੁੱਟ ਜਾਂਦੇ ਆ। ਉਹਨੂੰ ਤਾਂ ਚਿੰਤਾ ਘੇਰ ਲੈਂਦੀ ਬੰਦੇ ਨੂੰ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਉਹ ਤਾਂ ਚਿੰਤਾ ਦੇ ਰੋਗ ਦੇ ਵਿੱਚ ਗ੍ਰਸੇ ਜਾਂਦੇ ਆ। ਪਰ ਜਿਹੜਾ ਪਰਮਾਤਮਾ ਨਾਲ ਪਿਆਰ ਪਾਉਂਦਾ ਹੈ ਨਾ ਪਿਆਰਿਓ, ਉਹਦੀ ਚਿੰਤਾ ਖਤਮ ਹੋ ਜਾਂਦੀ ਹੈ। ਉਹਦੀ ਜਿਹੜੀ ਚਿੰਤਾ ਹੁੰਦੀ ਵੀ ਹੈ ਨਾ, ਉਹ ਵੀ ਖਤਮ ਹੋ ਜਾਂਦੀ।
ਗੁਰੂ ਪਾਤਸ਼ਾਹ ਕਹਿੰਦੇ ਨੇ, ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਉਸ ਨੂੰ ਸੂਰਮਾ ਕਹਿੰਦੇ ਆ ਜਿਹਨੇ ਸਾਰੇ ਮਾਇਆ ਦੇ ਜਾਲ ਲਾਹ ਕੇ ਸੁੱਟ ਦਿੱਤੇ, ਉਸ ਨੂੰ ਕਹਿੰਦੇ ਨੇ ਵੀ ਇਹ ਸੂਰਮਾ ਨਿਕਲਿਆ। ਇੱਕ ਪਹਿਲਵਾਨ ਨੂੰ ਪਹਿਲਵਾਨ ਢਾਹ ਲੈਂਦਾ ਹੈ, ਇੱਕ ਫੌਜ ਦੇ ਉੱਤੇ ਇੱਕ ਜਰਨੈਲ ਫਤਿਹ ਕਰ ਲੈਂਦਾ ਹੈ। ਮਾਇਆ ਨੂੰ ਵੀ ਲੋਕ ਬਹੁਤ ਜੋੜ ਲੈਂਦੇ ਨੇ, ਪਰ ਆਹ ਨਾਮ ਜਪਣਾ ਬਹੁਤ ਔਖਾ ਹੈ। ਬਹੁਤ ਵੱਡਾ ਸੂਰਮਾ ਹੈ ਜਿਹੜਾ ਪਰਮਾਤਮਾ ਦਾ ਨਾਮ ਜਪ ਲੈਂਦਾ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਬਹੁਤ ਬਹਾਦਰ ਹੈ ਜਿਹੜਾ ਨਾਮ ਜਪਦਾ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਨਾਮ ਜਪਿਆ ਕਿਵੇਂ ਜਾਏਗਾ? ਆਤਮ ਜਿਹੜਾ, ਆਤਮ ਦਾ ਭਾਵ ਮਨ, ਆਪਣੇ ਮਨ ਦੇ ਉੱਤੇ ਫਤਿਹ ਪ੍ਰਾਪਤ ਕਰਨੀ ਪਏਗੀ। ਮਨ ਜਿਹੜੀ ਹੈ ਨਾ ਬਹੁਤ ਵੱਡੀ ਫੌਜ ਹੈ, ਇਸ ਫੌਜ ਦੇ ਉੱਤੇ ਤੁਸੀਂ ਜਿੱਤ ਪ੍ਰਾਪਤ ਕਰਨੀ ਹੈ, ਇਹਨੂੰ ਹਰਾਉਣਾ ਹੈ। ਤੇ ਜਿੱਦਣ ਅਸੀਂ ਇਸ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ, ਮਨ ਜੀਤੈ ਜਗ ਜੀਤੈ, ਫਿਰ ਜਗਤ ਦੇ ਉੱਤੇ ਤੁਹਾਡੀ ਜਿੱਤ ਹੋ ਜਾਏਗੀ। ਆਤਮ ਜਿਹੜਾ ਸਗਲ ਵਸ ਤਾਂ ਕੈ, ਫਿਰ ਸਾਰੇ ਮੋਹ ਦੀਆਂ ਜਿੰਨੀਆਂ ਫੌਜਾਂ ਨੇ ਨਾ, ਇਹ ਸਾਰੀਆਂ ਤੁਹਾਡੇ ਵੱਸ ਵਿੱਚ ਆ ਜਾਣ। ਕਿ ਮਨ ਕਿਉਂ ਦੌੜਦਾ ਹੈ? ਕਦੇ ਸਾਨੂੰ ਖਾਣਾ, ਕਦੇ ਦੋਸਤ, ਕਦੇ ਪੈਸਾ, ਕਦੇ ਪਰਿਵਾਰ, ਇਹ ਭਜਾਈ ਫਿਰਦਾ, ਮੈਂ ਇਸ ਤਰ੍ਹਾਂ ਕਰ ਲਾਂਗਾ, ਇਸ ਤਰ੍ਹਾਂ ਕਰ ਲਾਂਗਾ, ਇਸ ਤਰ੍ਹਾਂ ਕਰ ਲਾਂਗਾ। ਪਰ ਸਾਰਿਆਂ ਦੇ ਉੱਤੇ ਤੁਸੀਂ, ਸਾਰੇ ਤੁਹਾਡੇ ਵੱਸ ਵਿੱਚ ਆ ਜਾਣਗੇ। ਪਰ ਇਹ ਮਨ ਕਿਵੇਂ ਜਿੱਤਿਆ ਜਾਏਗਾ? ਜਾਂ ਕਾ ਸਤਿਗੁਰ ਪੂਰਾ, ਜਿਨ੍ਹਾਂ ਦਾ ਪੂਰਨ ਗੁਰੂ ਹੋਏਗਾ ਨਾ, ਕਿਉਂਕਿ ਗੁਰੂ ਬਹੁਤ ਨੇ। ਗੁਰੂ ਦੀ ਪਛਾਣ ਤੁਸੀਂ ਕਰਨੀ ਹੈ ਵੀ ਪੂਰਾ ਗੁਰੂ ਕਿਹੜਾ ਹੈ ਕਿ ਅਧੂਰਾ ਕਿਹੜਾ ਹੈ। ਹੁਣ ਗੁਰੂ ਤਾਂ ਬਹੁਤ, ਇਤਨੇ ਗੁਰੂ ਨੇ, ਆ ਰੋਜ਼ ਦੇਖੋ ਤੁਸੀਂ ਅਖਬਾਰ ਚੁੱਕੋ, ਨੈੱਟ ਦੇ ਉੱਤੇ ਇੰਨੇ ਗੁਰੂ ਨੇ ਵੀ ਸਾਨੂੰ ਧਾਰਨ ਕਰੋ ਜੀ, ਤੁਹਾਨੂੰ ਦੱਸੋ ਕੀ ਚਾਹੀਦਾ, ਸਭ ਕੁਝ ਦੇਵਾਂਗੇ ਅਸੀਂ। ਉਹ ਪਛਾਣ ਤੁਸੀਂ ਕਰਨੀ ਹੈ। ਜਿਵੇਂ ਅਸੀਂ ਕੱਪੜਾ ਪਛਾਣ ਕਰਦੇ ਵੀ ਕਿਹੜਾ ਸਾਨੂੰ ਚੰਗਾ ਲੱਗੇਗਾ, ਫਾਇਦਾ ਦੇਵੇਗਾ, ਖਾਣਾ ਕਿਹੜਾ ਚੰਗਾ ਲੱਗੇਗਾ, ਇਸੇ ਤਰ੍ਹਾਂ ਗੁਰੂ ਦੀ ਪਛਾਣ ਵੀ ਅਸੀਂ ਕਰਨੀ ਹੈ।
ਕਿਹੜਾ ਗੁਰੂ ਹੋਣਾ ਚਾਹੀਦਾ? ਜਿਸ ਗੁਰੂ ਨੇ ਮਾਇਆ ਦੇ ਮੋਹ ਦੇ ਉੱਤੇ ਫਤਿਹ ਪ੍ਰਾਪਤ ਕੀਤੀ ਹੋਵੇ, ਉਹ ਪੂਰਾ ਗੁਰੂ ਹੈ। ਅਸੀਂ ਉਸ ਗੁਰੂ ਦੇ ਲੜ ਲੱਗਣਾ ਹੈ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਤੁਹਾਨੂੰ ਕੋਈ ਐਸਾ ਗੁਰੂ ਨਹੀਂ ਦਿਸੇਗਾ ਜਿਹਦੇ ਉੱਤੇ ਮਾਇਆ ਨੇ ਥੋੜ੍ਹੀ ਬਹੁਤੀ ਵੀ ਝਲਕ ਦਿਖਾਈ ਹੋਵੇ। ਮਾਇਆ ਦਾ ਮੋਹ ਗੁਰੂ ਤੋਂ ਦੂਰ, ਮਾਇਆ ਨਹੀਂ ਆ ਸਕੀ, ਮੋਹ ਨਹੀਂ ਆ ਸਕਿਆ। ਗੁਰੂ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹਦੇ ਵਿੱਚ ਜਿੰਨੇ ਸਾਨੂੰ ਉਪਦੇਸ਼ਕ ਹਨ, ਗੁਰਦੇਵ ਹਨ, ਸਾਰੇ ਮਾਇਆ ਦੇ ਮੋਹ ਤੋਂ ਦੂਰ ਨੇ। ਇਸ ਕਰਕੇ ਪੂਰਨ ਗੁਰੂ ਸਿਰਫ ਤੋਂ ਸਿਰਫ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਇਹ ਪੂਰਨ ਗੁਰੂ ਦੇ ਨਾਲ ਜੁੜਾਂਗੇ ਤਾਂ ਅਸੀਂ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰਾਂਗੇ। ਆਪ ਮੁਕਤ ਅਵਰਾਂ ਮੁਕਤ ਕਰਾਵੈ। ਜਿਹੜਾ ਆਪ ਮਾਇਆ ਦੇ ਮੋਹ ਤੋਂ ਮੁਕਤ ਹੈ, ਉਹ ਸਾਨੂੰ ਮੁਕਤ ਕਰ ਦੇਗਾ। ਜਿਹੜਾ ਆਪ ਹੀ ਵਿਚਾਰਾ ਫਸਿਆ ਪਿਆ, ਉਹ ਸਾਨੂੰ ਕਿਵੇਂ ਕੱਢੇਗਾ? ਭਗਤ ਕਬੀਰ ਸਾਹਿਬ ਕਹਿੰਦੇ ਆ ਨਾ, ਭਗਤ ਕਬੀਰ ਸਾਹਿਬ ਕਹਿੰਦੇ, ਜਹ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ। ਲੋਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਉੱਧਰ, ਪਰ ਇੱਕ ਅਵਘਟ ਘਾਟੀ ਰਾਮ ਕੀ ਤਹ ਚੜ੍ਹ ਰਹਿਓ ਕਬੀਰ। ਪਰ ਭਗਤ ਕਬੀਰ ਸਾਹਿਬ ਕਹਿੰਦੇ ਨੇ, ਮੈਂ ਐਸੀ ਔਖੀ ਘਾਟੀ ਤੇ ਚੜ੍ਹ ਰਿਹਾ, ਇਹਦੇ ਉੱਤੇ ਚੜ੍ਹਨਾ ਬਹੁਤ ਮੁਸ਼ਕਲ ਹੈ ਕਿ ਮੈਂ ਉਸ ਗੁਰੂ ਦੇ ਲੜ ਲੱਗਾ ਜਿਹੜਾ ਮਾਇਆ ਦੇ ਮੋਹ ਤੋਂ ਮੁਕਤ ਹੈ। ਆਪ ਡੁੱਬੇ ਚੌ ਵੇਦ ਮੇ ਚੇਲੇ ਦੀਏ ਬਹਾ। ਉਹ ਆਪ ਤਾਂ ਡੁੱਬ ਗਏ, ਮਗਰ ਕਿੰਨੀ ਦੁਨੀਆ ਉਹ ਸਾਰੇ ਪਿੱਛੇ ਮੰਨ ਕੇ ਫਿਰਦੇ। ਉਹ ਆਪ ਡੁੱਬੇ, ਤੁਮ ਕਹਾਂ ਕਵਣ ਕਹਾਂ ਤਾਰਨਹਾਰ। ਤੋ ਗੁਰੂ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਹਨ ਕਿ ਹੇ ਪਿਆਰਿਓ, ਜਨ ਕੇ ਸੰਗ ਚਰਨ ਵਸੈ ਮੇਰੇ ਹੀਰ, ਸੰਗ ਪੁਨੀਤਾ ਦੇਹੀ।
ਜਿਹੜੇ ਪਰਮਾਤਮਾ ਦੇ ਪਿਆਰੇ, ਗੁਰੂ ਦੇ ਪਿਆਰੇ, ਜਿਨ੍ਹਾਂ ਦੇ ਮਨ ਦੇ ਵਿੱਚ ਸਤਿਗੁਰੂ ਦੇ ਉਪਦੇਸ਼ ਵਸ ਗਿਆ, ਹੀਅਰੈ ਹਿਰਦੇ ਦੇ ਵਿੱਚ, ਸੰਗ ਪੁਨੀਤਾ ਦੇਹੀ, ਉਹਨਾਂ ਦੀ ਦੇਹੀ ਪਵਿੱਤਰ ਹੋ ਗਈ, ਪਾਵਨ ਹੋ ਗਈ। ਕਿਉਂਕਿ ਸਰੀਰ ਦੇ ਅੰਦਰ ਜਦੋਂ ਸ਼ੁਭ ਗੁਣ ਆਉਣਗੇ ਤੇ ਇਹ ਪੂਜਣਯੋਗ ਹੋ ਜਾਏਗਾ, ਸਤਿਕਾਰਯੋਗ ਹੋ ਜਾਏਗਾ। ਪਰ ਜੇ ਇਹਦੇ ਵਿੱਚ ਔਗਣ ਆ ਜਾਣ ਫਿਰ ਤਰਕਾਰਯੋਗ। ਹੁਣ ਚੰਗੇ ਗੁਣ ਹੋਣ ਤੇ ਫੁੱਲਾਂ ਦੇ ਹਾਰ ਪੈਂਦੇ ਆ, ਤੇ ਮਾੜੇ ਆ ਜਾਣ ਫਿਰ ਛਿੱਤਰਾਂ ਦੇ ਹਾਰ ਪੈਂਦੇ। ਸਰੀਰ ਉਹੀ ਹੈ, ਪਰ ਇਹਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜੇ ਪਰਮਾਤਮਾ ਦੇ ਸੇਵਕ ਸਨ, ਪਰਮਾਤਮਾ ਦੇ ਗੁਰੂ ਦੇ ਸਿੱਖ ਸਨ, ਉਹਨਾਂ ਦੇ ਸਰੀਰ ਪਵਿੱਤਰ ਹੋ ਗਏ। ਕਿਉਂ? ਉਹਨਾਂ ਨੇ ਆਪਣੇ ਮਨ ਦੀਆਂ ਵਾਸ਼ਨਾਵਾਂ ਨੂੰ ਰੋਕ ਲਿਆ। ਜਿਵੇਂ ਭਗਤ ਨਾਮਦੇਵ ਜੀ, ਭਗਤ ਨਾਮਦੇਵ ਜੀ ਮਾਇਆ ਦੇ ਮੋਹ ਤੋਂ ਦੂਰ ਚਲੇ ਗਏ। ਹੁਣ ਭਲਾ ਕਰਮ ਕਰਦੇ ਰਹਿੰਦੇ ਨੇ। ਇੱਕ ਦਿਨ ਐਸਾ ਬਣਿਆ, ਮੀਂਹ ਪਿਆ ਤੇ ਮੀਂਹ ਪੈਣ ਦੇ ਨਾਲ ਉਹਨਾਂ ਦਾ ਛੱਪਰ ਜਿਹੜਾ ਸੀ ਟੁੱਟ ਗਿਆ। ਹੁਣ ਭਿੱਜ ਰਹੇ ਨੇ ਮੀਂਹ ਦੇ ਵਿੱਚ, ਪਰਿਵਾਰ ਵੀ ਆਪ। ਤੇ ਉਸ ਵਕਤ ਕਹਿਣ ਲੱਗੇ ਵੀ ਤੁਹਾਡਾ ਤਾਂ ਛੱਪਰ ਹੀ ਟੁੱਟ ਗਿਆ, ਅੱਜ ਤੁਹਾਡਾ ਕੀ ਹਾਲ ਹੈ? ਤੇ ਉਹ ਕਹਿੰਦੇ ਨੇ ਪਰਮਾਤਮਾ ਦੀ ਰਜ਼ਾ ਹੈ, ਉਹਦੀ ਅਸੀਂ ਰਜ਼ਾ ਦੇ ਵਿੱਚ ਰਹਿਣਾ ਹੈ, ਉਹ ਸਾਨੂੰ ਇਸ ਤਰ੍ਹਾਂ ਹੀ ਰੱਖਣਾ ਚਾਹੁੰਦਾ ਹੈ, ਕਿਉਂਕਿ ਮਾਇਆ ਤੋਂ ਮੋਹ ਤੋਂ ਦੂਰ ਹੈ। ਕਹਿੰਦੇ ਨੇ ਸਾਰੇ ਤਾਂ ਲੋਕ ਆਪਣੇ ਘਰਾਂ ਨੂੰ ਚਲੇ ਗਏ। ਰਾਤ ਦੇ 12 ਵਜੇ ਇੱਕ ਮਿਸਤਰੀ ਆ ਗਿਆ ਤੇ ਮਿਸਤਰੀ ਕਹਿਣ ਲੱਗਾ ਵੀ ਤੁਸੀਂ ਮੀਂਹ ਦੇ ਵਿੱਚ ਭਿੱਜ ਰਹੇ ਜੇ, ਰੱਬ ਦੇ ਪਿਆਰੇ ਜੇ, ਤੇ ਮੇਰਾ ਜੀ ਚਾਹੁੰਦਾ ਵੀ ਤੁਹਾਨੂੰ ਮੈਂ ਛਪਰੀ ਬਣਾ ਦਾਂ, ਵੀ ਤੁਹਾਡੀ ਖੁਸ਼ੀ ਹੈ ਜੀ, ਜਿਵੇਂ ਤੁਸੀਂ ਰੱਖਦੇ ਹੋ ਉਵੇਂ ਠੀਕ ਹੈ, ਅਸੀਂ ਤਾਂ ਐਵੇਂ ਵੀ ਰਹਿਣ ਨੂੰ ਤਿਆਰ ਹਾਂ। ਕਹਿੰਦੇ ਨਹੀਂ, ਮੈਂ ਬਹੁਤ ਸੋਹਣਾ ਛੱਪਰ ਬਣਾ ਲੈਣਾ। ਭਗਤ ਜੀ ਕਹਿੰਦੇ ਜੀ ਤੁਹਾਡੀ ਖੁਸ਼ੀ ਹੈ ਜੀ, ਸਾਨੂੰ ਤਾਂ ਪਤਾ ਨਹੀਂ।
ਉਸ ਮਿਸਤਰੀ ਨੇ ਆਪਣੇ ਨਾਲ ਗੱਡੇ ਤੇ ਲੱਦ ਕੇ ਕਾਨੇ ਲਿਆਂਦੇ, ਹੋਰ ਵੀ ਕਾਰੀਗਰ ਲੈ ਆਂਦੇ ਤੇ ਰਾਤੋਂ ਰਾਤ ਬੜਾ ਸੁੰਦਰ ਛੱਪਰ ਬਣਾ ਦਿੱਤਾ, ਛੰਨ ਬਣਾ ਦਿੱਤੀ। ਉਹ ਛੱਪਰ ਜਦੋਂ ਬਣ ਗਿਆ ਤੇ ਮਿਸਤਰੀ ਕਹਿਣ ਲੱਗਾ, ਲਓ ਜੀ, ਹੁਣ ਤੁਸੀਂ ਇਹਦੇ ਵਿੱਚ ਰਹੋ। ਕਹਿੰਦੇ, ਨਹੀਂ, ਇਹ 'ਚ ਸੰਗਤ ਰਿਹਾ ਕਰੇਗੀ, ਅਸੀਂ ਥੋੜ੍ਹਾ ਰਹਿਣਾ, ਨਾਮ ਜਪਣ ਵਾਲੇ ਬੈਠਣਗੇ ਇਹਦੇ ਵਿੱਚ ਤਾਂ। ਉਹ ਮਿਸਤਰੀ ਚਲਾ ਗਿਆ। ਅੰਮ੍ਰਿਤ ਵੇਲਾ ਹੋਇਆ, ਸਾਰੇ ਲੋਕ ਵੇਖਣ ਆ ਗਏ, ਆ ਨਾਮਦੇਵ ਦੀ ਛੱਪੜ ਤਾਂ ਟੁੱਟ ਗਿਆ ਸੀ, ਤਾਂ ਭਿੱਜਦਾ ਪਿਆ ਸੀ, ਐਡਾ ਸੋਹਣਾ ਛੱਪੜ ਰਾਤੋਂ ਰਾਤ ਬਣ ਗਿਆ, ਕਿਵੇਂ ਬਣਿਆ? ਤੇ ਪੜੋਸਣ ਆ ਕੇ ਕਹਿੰਦੀ, ਨਾਮਦੇਵ, ਜਿਸ ਤਰ੍ਹਾਂ ਦਾ ਤੇਰਾ ਛੱਪਰ ਬਣਿਆ, ਮੈਂ ਵੀ ਬਣਾਉਣਾ ਚਾਹੁੰਦੀ ਹਾਂ, ਮੈਨੂੰ ਉਹ ਮਿਸਤਰੀ ਦੱਸ। ਪਾੜ ਪੜੋਸਣ ਪੂਛ ਲੈ ਨਾਮਾ, ਤਾ ਪਹਿਚਾਣ ਸਵਾਈ ਹੋ। ਪੜੋਸਣ ਪੁੱਛਦੀ ਏ, ਨਾਮਦੇਵ, ਤੂੰ ਐਸੀ ਸੋਹਣੀ ਛੱਪਰੀ ਕਿੱਥੋਂ ਬਣਾ ਲਈ? ਮੈਂ ਵੀ ਬਣਾਉਣਾ ਚਾਹੁੰਦੀ ਆ, ਮੈਨੂੰ ਮਿਸਤਰੀ ਦੱਸ। ਤੇਰੇ ਨਾਲੋਂ ਤੈ ਤੋ ਪੈ ਦੁੱਗਣੀ ਮਜ਼ਦੂਰੀ ਦੇਖੋ, ਮੈਂ ਤੇਰੇ ਨਾਲ ਦੁੱਗਣੀ ਮਜ਼ਦੂਰੀ ਦੇਵਾਂਗੀ। ਭਗਤ ਨਾਮਦੇਵ ਕਹਿੰਦਾ, ਕਮਲੀਏ, ਮੈਂ ਤਾਂ ਮਜ਼ਦੂਰੀ ਦਿੱਤੀ ਕੋਈ ਨਹੀਂ, ਉਹ ਤਾਂ ਪਿਆਰ ਨਾਲ ਹੀ ਬਣਾ ਗਿਆ। ਪਰ ਜਿਹੜਾ ਉਹ ਮਿਸਤਰੀ ਹੈ ਨਾ, ਬੇਟੀ ਪ੍ਰੀਤ ਮਜ਼ਦੂਰੀ ਮੰਗੈ, ਜੇ ਕੋ ਸ਼ਾਨ ਸਵਾਵੈ ਹੋ। ਪੜੋਸਣੇ, ਜੇ ਤੂੰ ਉਹ ਇਹੋ ਜਿਹੀ ਛੰਨ ਬਣਾਉਣੀ ਚਾਹੁੰਦੀ ਹੈ ਨਾ, ਫਿਰ ਪਿਆਰ ਦੀ ਮਜ਼ਦੂਰੀ ਮੰਗਦਾ ਉਹ, ਤੇਰੀ ਵੀ ਬਣਾ ਦੇਗਾ, ਤੂੰ ਵੀ ਉਹਦੇ ਨਾਲ ਪਿਆਰ ਕਰ। ਤੇ ਭਗਤ ਜੀ ਕਹਿੰਦੇ ਨੇ, ਪਿਆਰਿਓ ਆਓ, ਜਨ ਨਾਨਕ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਅੱਜ ਵੀ ਬੜੇ ਨਾਮਦੇਵ ਨੇ, ਬੜੇ ਨਾਮ ਰਸੀਏ ਨੇ, ਬੜੇ ਭਜਨੀਕ ਨੇ, ਗੁਰੂ ਦੇ ਪਿਆਰੇ ਨੇ, ਜਿਹੜੇ ਕੀਰਤਨ ਕਰ ਕਰਕੇ ਸੰਗਤਾਂ ਨੂੰ ਜੋੜ ਰਹੇ ਨੇ। ਆਪਾਂ ਵੀ ਕਹੀਏ, ਹੇ ਪ੍ਰਮਾਤਮਾ, ਸਾਨੂੰ ਵੀ ਇਹੋ ਜਿਹੇ ਮਹਾਂਪੁਰਸ਼ਾਂ ਦੇ, ਤੁਹਾਡੇ ਨਾਮ ਜਪਣ ਵਾਲਿਆਂ ਦੇ ਸਾਨੂੰ ਵੀ ਚਰਨਾਂ ਦੀ ਧੂੜ ਦੇ। ਸਾਡੇ ਮਨ ਦੇ ਵਿੱਚ ਇਹੀ ਸੁੱਖ ਹੈ, ਭਾਵ ਉਹ ਜੁੜੇ ਨੇ ਤੇ ਸਾਨੂੰ ਵੀ ਜੋੜ ਦੇਣਗੇ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।